ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਦੇਖ ਰਹੇ ਹੋ Punjab Talks 24। ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਪ੍ਰਭਾਵਿਤ ਹੋਈ ਝੋਨੇ ਦੀ ਫਸਲ ਦਾ ਜਾਇਜ਼ਾ ਲੈਣ ਦੇ ਲਈ ਵਿਸ਼ੇਸ਼ ਟੀਮਾਂ ਮੈਦਾਨ ਦੇ ਵਿੱਚ ਉਤਾਰੀਆਂ ਗਈਆਂ ਨੇ। ਇਹ ਟੀਮਾਂ ਅਜਨਾਲਾ ਸਮੇਤ ਰਾਜ ਦੇ ਕਈ ਹਿੱਸਿਆਂ ਦੇ ਮੰਡੀਆਂ ਦੇ ਵਿੱਚ ਪਹੁੰਚ ਕੇ ਉੱਥੋਂ ਦੇ ਸੈਂਪਲ ਇਕੱਠੇ ਕਰ ਰਹੀਆਂ ਨੇ, ਤਾਂ ਜੋ ਹੜ੍ਹ ਕਾਰਨ ਫਸਲ ਦੀ ਕੁਆਲਿਟੀ ਤੇ ਪਏ ਅਸਰ ਦੀ ਜਾਂਚ ਕੀਤੀ ਜਾ ਸਕੇ। ਪੰਜਾਬ ਫੂਡ ਸਪਲਾਈ ਵਿਭਾਗ ਦੇ ਜੁਆਇੰਟ ਡਾਇਰੈਕਟਰ ਮੰਗਲਦਾਸ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਹੜ੍ਹ ਪ੍ਰਭਾਵਿਤ ਫਸਲਾਂ ਬਾਰੇ ਇੱਕ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਭੇਜੀ ਗਈ ਸੀ। ਇਸ ਤੋਂ ਬਾਅਦ ਹੁਣ ਕੇਂਦਰ ਸਰਕਾਰ ਨੇ 6 ਟੀਮਾਂ ਨੂੰ ਸੂਬੇ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਭੇਜਿਆ ਗਿਆ ਹੈ ਤੇ ਇਹ ਟੀਮਾਂ ਮੰਡੀਆਂ ਦੇ ਖੇਤਰਾਂ ਦੇ ਵਿੱਚ ਜਾ ਕੇ ਝੋਨੇ ਦੇ ਸੈਂਪਲ ਇਕੱਠੇ ਕਰਕੇ ਉੱਥੋਂ ਦੇ ਹੋਏ ਨੁਕਸਾਨ ਦਾ ਅੰਦਾਜ਼ਾ ਲਗਾ ਰਹੀਆਂ ਨੇ ਤੇ ਤਿਆਰ ਹੋਈ ਇੱਕ ਰਿਪੋਰਟ ਕੇਂਦਰ ਸਰਕਾਰ ਨੂੰ ਇਸ ਤੋਂ ਬਾਅਦ ਭੇਜੀ ਜਾਵੇਗੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਜਾਵੇਗਾ ਕਿ ਕਿਸਾਨਾਂ ਨੂੰ ਰਿਆਇਤ ਜਾਂ ਮੁਆਵਜ਼ੇ ਦੇ ਰੂਪ ਦੇ ਵਿੱਚ ਕਿਹੜੀ ਮਦਦ ਦਿੱਤੀ ਜਾਵੇ। ਅਧਿਕਾਰੀਆਂ ਅਨੁਸਾਰ ਇਹ ਜਾਇਜ਼ਾ ਰਿਪੋਰਟ ਕਿਸਾਨਾਂ ਨੂੰ ਆਰਥਿਕ ਨੁਕਸਾਨ ਤੋਂ ਬਚਾਉਣ ਦੇ ਲਈ ਨੀਤੀਗਤ ਫੈਸਲੇ ਕਰਨ ਦੇ ਵਿੱਚ ਸਹਾਇਕ ਸਾਬਤ ਹੋਵੇਗੀ।
ਮੈਂ Mangaldas, joint director food supply Punjab Chandigarh. ਅੱਜ ਸੈਂਟਰ ਟੀਮ ਤੋਂ ਆਈ ਹੈ, ਜਿਹੜੇ ਪਿੱਛੇ ਫਲੱਡ ਆਏ ਆ, ਜਿਹੜੇ ਪੈਡੀ ਇਫੈਕਟਡ ਹੋਈ ਹੈ। ਇਹ 'ਚ ਆਪਣੇ Government of India ministry team ਬਣਾਈ ਆ, ਉਹਦੇ ਵਿੱਚ ਮੈਂ ਉਹਨਾਂ ਦੇ ਨਾਲ ਆਇਆ ਵੀ ਆਪਾਂ ਪੰਜਾਬ ਗਵਰਨਮੈਂਟ ਤੇ ਉਹ ਸੈਂਪਲ ਵਗੈਰਾ ਡਰਾ ਕਰ ਰਹੇ ਆ ਤੇ ਰਿਪੋਰਟ ਬਣਾ ਕੇ ਫਿਰ ਭੇਜਣਗੇ।
ਮਕਸਦ ਕੀ ਹੈ ਇਸ ਦਾ ਜਿਹੜਾ ਕਿਉਂ ਇਹ ਜਿਹੜੀ ਸੈਂਪਲਿੰਗ ਕੀਤੀ ਜਾ ਰਹੀ?
ਕਿਉਂ ਸੈਂਪਲ ਭਰੇ ਜਾ ਰਹੇ, ਕੀ ਕੀ ਕੀ
ਐਕਚੁਅਲੀ ਪਿੱਛੇ ਬਾਰਿਸ਼ ਪਈ ਹੈ ਜਾਂ ਫਲੱਡ ਦਾ ਪਾਣੀ ਆਇਆ, ਜੋ ਕੰਪਲੇਂਟ ਆ ਰਹੀ ਸੀ ਕਿ ਪੈਡੀ ਖਰਾਬ ਹੋਈ ਹੈ, ਤੇ ਉਹ ਫਿਰ ਸਾਨੂੰ ਜ਼ਿਲ੍ਹਾ ਵਾਈਜ਼ ਲਿਖ ਕੇ ਭੇਜਿਆ ਗਿਆ ਸੀਗਾ ਕਿ ਆਹ ਜ਼ਿਲ੍ਹਿਆਂ ਦੇ ਵਿੱਚ ਪ੍ਰੋਬਲਮ ਆਈ ਹੈ। ਫਿਰ ਪੰਜਾਬ ਗੌਰਮੈਂਟ ਨੇ ਲਿਖ ਕੇ ਭੇਜਿਆ ਸੈਂਟਰ ਗੌਰਮੈਂਟ ਨੂੰ, ਉੱਥੋਂ ਫਿਰ ਸੈਂਟਰ ਗੌਰਮੈਂਟ ਤੋਂ ਮਿਨਿਸਟਰ ਟੀਮਾਂ ਬਣ ਕੇ ਆਈਆਂ ਵਾ ਤੇ ਹੁਣ ਸੈਂਪਲ ਡਰਾ ਕਰ ਰਹੇ ਆ ਤੇ ਸੈਂਪਲ ਲੈ ਕੇ ਰਿਪੋਰਟ ਆਪਣੀ ਭੇਜਣਗੇ। ਜੋ ਹਾਂ, ਜੋ ਰਿਲੈਕਸੇਸ਼ਨ ਜੋ ਵੀ, ਹਾਂ, ਰਿਲੈਕਸੇਸ਼ਨ ਜੋ ਵੀ ਲਿਖ ਕੇ ਭੇਜਣਗੇ ਟੀਮ ਆਪਣੀ ਰਿਪੋਰਟ, ਬਾਕੀ ਫਿਰ ਡਿਸੀਜ਼ਨ ਲੈਣਗੇ ਗੌਰਮੈਂਟ।
ਕੋਈ ਰਿਆਇਤ ਵੀ ਦਿੱਤੀ ਜਾਊਗੀ ਕਿਸਾਨਾਂ ਨੂੰ, ਕਿਉਂਕਿ ਨਮੀ ਦੇ ਵਿੱਚ
ਕਿਉਂਕਿ ਦਾਣੇ ਦੀ ਕੁਆਲਿਟੀ ਵੀ ਖਰਾਬ ਹੋ ਗਈ ਹੈ ਤੇ ਨਮੀ ਵੀ ਬਹੁਤ ਹੈ। ਕਿ ਮਤਲਬ ਇਹ ਰਿਪੋਰਟ ਕੀ, ਇਹ ਫਾਇਦਾ ਕੀ ਹੋਏਗਾ, ਜ਼ਿਮੀਂਦਾਰ ਨੂੰ ਕੀ ਫਾਇਦਾ ਹੋਏਗਾ?
ਜੋ ਦੇਖੋ, ਜੋ ਹੁਣ ਉਹੀ ਚੈੱਕ ਕਰਨ ਆਏ ਨਾ, ਜੋ ਸੈਂਟਰ ਟੀਮ ਆਈ ਆ, ਟੀਮਾਂ ਬਣੀਆਂ ਪਈਆਂ, ਉਹ ਆਪਣੀ ਰਿਪੋਰਟ ਭੇਜਣਗੇ ਆਹ ਪ੍ਰੋਬਲਮ ਆਈ ਆ,
ਹਾਂਜੀ,
ਸਰ, ਹੁਣ
ਅੱਗੇ ਫਿਰ ਉਹ।
ਇਹ ਥੋੜ੍ਹਾ
ਤੱਕ ਪੰਜਾਬ 'ਚ ਕਿੰਨੀ ਜਗ੍ਹਾ ਤੇ ਚੈਕਿੰਗ ਤੁਸੀਂ ਕਰ ਚੁੱਕੇ ਹੋ, ਕਿੰਨੀ ਜਗ੍ਹਾ ਸੈਂਪਲ ਭਰ ਚੁੱਕੇ ਹੋ?
ਹਾਂਜੀ, ਆਹ ਸਾਡੀ ਪੰਜਾਬ ਦੇ ਵਿੱਚ ਟੀਮਾਂ ਬਣੀਆਂ ਹੈਗੀਆਂ ਤੇ ਇੱਕ ਚੰਡੀਗੜ੍ਹ ਟੀਮ ਉਧਰ ਜ਼ਿਲ੍ਹੇ ਕਰ ਰਹੇ ਹੈਗੇ ਆ ਤੇ ਮੇਰੀ ਡਿਊਟੀ ਲੱਗੀ ਅੰਮ੍ਰਿਤਸਰ ਇੱਧਰ ਟੀਮ ਨਾਲ।
ਸ਼ੁਰੂਆਤ ਹੋਈ ਅੱਜ।
ਆਹ ਸਾਡੀ ਤਿੰਨ ਟੀਮਾਂ ਜਾ ਰਹੀਆਂ ਹੈਗੀਆਂ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ। ਉਹ ਆਪਣੀ ਹਾਂਜੀ ਆ ਰਿਹਾ ਜੀ, ਹਾਂਜੀ, ਕੱਲ੍ਹ ਟੀਮਾਂ ਸ਼ਾਮ ਸਵੇਰ ਤੱਕ ਪਹੁੰਚੀਆਂ ਸੀਗੀਆਂ ਤੇ ਉਹਨਾਂ ਆਪਣਾ ਕੰਮ ਸ਼ੁਰੂ ਕਰਤਾ ਤੇ ਸਾਡੀ ਪਹਿਲੀ
ਅੱਜ ਹੀ ਜਾ ਰਹੇ?
ਲੱਗਦਾ ਕਿ ਕਿਸਾਨਾਂ
ਥੋੜ੍ਹਾ
ਮੰਡੀ ਅਜਨਾਲਾ ਵਿੱਚ।
ਨੂੰ ਫਾਇਦਾ ਹੋਵੇਗਾ ਕਿਉਂਕਿ ਸੈਂਪਲਿੰਗ ਜਾਊਗੀ, ਸਰਕਾਰ ਕੁਝ ਸੈਂਟਰ ਗਵਰਨਮੈਂਟ ਕੁਝ ਰਿਆਇਤ ਦੇਵੇਗੀ ਕਿਸਾਨਾਂ ਨੂੰ ਤਾਂ ਫਾਇਦਾ ਹੋਵੇਗਾ।
ਹਾਂਜੀ ਹਾਂਜੀ, ਉਹ ਦੇਖੋ ਸੈਂਪਲ ਹੁਣ ਜੋ ਪੋਜੀਸ਼ਨ ਆਏਗੀ ਉਹ ਵੀ ਲਿਖ ਕੇ ਭੇਜਣਗੇ, ਉਹ ਫਿਰ ਫਾਇਦਾ ਤਾਂ ਹੋਏਗਾ ਹੀ।
ਕਿਉਂਕਿ ਅਕਸਰ ਹੁੰਦਾ ਕਿ 12% ਜਾਂ ਕਿੰਨੀ ਵੀ ਜਿੰਨੀ ਨਮੀ 17% ਮਿੱਥੀ ਗਈ ਆ, ਕੋਈ ਨਮੀ ਵਿੱਚ ਵੀ ਸੰਭਾਵਨਾ ਹੈਗੀ ਜਾਂ ਦਾਣਾ ਖਰਾਬ ਹੈ ਉਹਦਾ ਪੂਰਾ ਰੇਟ ਮਿਲਣ ਦੀ ਸੰਭਾਵਨਾ ਹੋਈ ਕਿਸਾਨ ਨੂੰ?
ਜੋ ਦੇਖੋ ਪੰਜਾਬ ਸਰਕਾਰ ਨੇ ਪਹਿਲਾਂ ਹੀ ਕਿਹਾ ਕਿ ਸੁੱਕਾ ਝੋਨਾ ਲੈ ਕੇ ਆਓ, ਸਰ ਹੋਇਆ, ਬਾਕੀ ਜੋ ਵੀ ਐਸ ਪਰ ਹਦਾਇਤਾਂ ਹੋਣਗੀਆਂ, ਜੋ ਸੈਂਪਲ ਜਾਣਗੇ।
ਹਾਂ, ਕਿਉਂਕਿ ਹੁਣ ਤੁਸੀਂ ਡਿਪਾਰਟਮੈਂਟ ਦੇ ਵਿੱਚ ਹੜ੍ਹਾਂ ਦੇ ਵਿੱਚ ਦਾਣੇ ਦਾ ਨੁਕਸਾਨ ਬਹੁਤ ਹੋਇਆ, ਦਾਣਾ ਪਤਲਾ ਵੀ ਪੈ ਗਿਆ, ਦਾਣੇ ਦਾ ਰੰਗ ਵੀ ਖਰਾਬ ਹੋ ਗਿਆ ਤੇ ਉਹ ਕਿਤੇ ਨਾ ਕਿਤੇ ਸਰਕਾਰੀ ਖਰੀਦ ਦੇ ਵਿੱਚ ਨਹੀਂ ਆਉਂਦਾ ਜੋ ਸਰਕਾਰ ਦੀਆਂ ਹਦਾਇਤਾਂ ਨੇ।
ਉਹੀ ਤਾਂ ਦੇਖੋ ਜਿਹੜੀ ਪ੍ਰੋਬਲਮ ਆਈ ਹੈ ਨਾ, ਇਸ ਲਈ ਟੀਮਾਂ ਬਣੀ, ਉਹ ਚੈੱਕ ਕਰ ਰਹੀਆਂ, ਚੈੱਕ ਕਰਕੇ ਰਿਪੋਰਟ ਭੇਜਣਗੀਆਂ, ਉਹ 'ਚ ਜੋ ਵੀ ਐਸ ਪਰ ਹਦਾਇਤਾਂ ਮੁਤਾਬਕ ਉਹ ਕਰਨਗੇ।
ਤਾਂ ਸਭ ਤੋਂ ਜ਼ਿਆਦਾ ਨੁਕਸਾਨ ਕਿਸ ਏਰੀਏ 'ਚ ਪਾਇਆ ਗਿਆ ਤੁਸੀਂ?
ਕਰਾਂਗੇ। ਬਾਕੀ ਜੋ ਮੇਰੇ ਧਿਆਨ ਚ ਆਇਆ, ਇੱਧਰ ਬੈਲਟ 'ਚ ਹੁਣ ਜੋ ਗੱਲ ਹੋ ਰਹੀ ਸੀਗੀ, ਅੰਮ੍ਰਿਤਸਰ ਵਿੱਚ ਜ਼ਿਆਦਾ ਅਜਨਾਲਾ ਦੱਸ ਰਹੇ ਆ, ਉੱਧਰ ਗੁਰਦਾਸਪੁਰ ਸਾਈਡ ਵੀ ਹੋਇਆ, ਪਠਾਨਕੋਟ ਸਾਈਡ ਵੀ, ਹੋਰ ਵੀ ਕਈ ਜ਼ਿਲ੍ਹਿਆਂ 'ਚ ਹੈਗਾ ਵਾ।